ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਗੁਰੂ ਤੇਗਬਹਾਦਰ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਤੇ ਭਾਈ ਦਿਆਲਾ ਸਿੰਘ ਜੀ ਦੇ ਸ਼ਹੀਦੀ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ 350 ਸਾਲਾ। ਤੇ ਉਹ ਗੁਰਦੁਆਰਾ ਸ਼੍ਰੀ ਧੂਬਰੀ ਸਾਹਿਬ ਅਸਾਮ ਤੋਂ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਕਿਨੀ ਤੇ ਚਮਕੌਰ ਸਾਹਿਬ ਤੇ ਰੋਪੜ ਨੂੰ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਕਿਨੀ ਸ਼ੀਸ਼ਗੰਜ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜਾਣਾ ਹੈ। ਤੇ ਜਿਹੜੇ ਘਰ ਬੈਠੇ ਉਹਨਾਂ ਲਈ ਆਪਾਂ ਨੂੰ ਵੀਡੀਓ ਬਣਾ ਰਹੇ ਹਾਂ, ਕਿਉਂਕਿ ਅਸੀਂ ਤਾਂ ਦਰਸ਼ਨ ਕਰੇ ਲੈਣੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਏ ਜਾਣ, ਤਾਂ ਕਰਕੇ ਸੋਚਿਆ ਕਿ ਇੱਕ ਵੀਡੀਓ ਬਣਾਈ ਜਾਵੇ ਤੇ ਆਪਾਂ ਨੂੰ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਦਰਸ਼ਨ ਕਰਿਓ ਜਿਹੜੇ ਘਰ ਬੈਠੇ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਦਰਸ਼ਨ ਨਹੀਂ ਕਰੇ ਤਾਂ ਉਹਨਾਂ ਲਈ ਵੱਧ ਤੋਂ ਵੱਧ ਵੀਡੀਓ ਪੂਰੀ ਐਂਡ ਤੱਕ ਦੇਖਿਓ। ਤੇ ਬਾਕੀ ਦਿਖਾਉਂਦੇ ਅੱਜ ਕਿੱਦਾਂ ਤਿਆਰੀ ਚੱਲ ਰਹੀ ਹੈ ਰੋਪੜ 'ਚ, ਤੇ ਥਾਂ ਥਾਂ ਤੇ ਲੰਗਰ ਵੀ ਲੱਗਣੇ ਆ, ਤਾਂ ਸਾਰਾ ਦਿਖਾਉਂਦੇ ਆ ਬਾਈ। ਐਕਚੁਅਲੀ ਸਟਾਰਟ ਹੋ ਗਿਆ ਪਰਮਾਰ ਹਸਪੀਟਲ ਤੇ ਟੈਂਟ ਵੀ ਲਾ ਰਹੇ ਮੇਰੇ ਖਿਆਲ 'ਚ ਪਰਮਾਰ ਹਸਪੀਟਲ ਵਾਲੇ ਆ ਨਾ ਨਹੀਂ,
ਇਹ ਲੰਗਰ ਲੱਗਣੇ ਨਾ ਇੱਥੇ।
ਇਹ ਲੰਗਰ ਲੱਗਣੇ ਬਾਈ, ਅਲੱਗ-ਅਲੱਗ ਟੈਂਟ ਲੱਗ ਰਹੇ ਆ ਸਾਰੇ ਬਾਈ, ਵੱਧ ਚੜ ਕੇ ਕਰ ਰਹੇ ਆਪਾਂ ਤੇ ਜੋ ਹੋ ਸਕਦਾ ਆਪਣੇ ਆਪਣੇ ਤੇ ਬੰਦੇ ਤੇ ਹਨਾ। ਇਹੀ ਪੰਜਾਬ ਦੀ ਖਾਸੀਅਤ ਆ ਬਾਈ।
ਤੋਂ ਲੰਗਰ ਸਟਾਰਟ ਹੋ ਗਏ।
ਤੇ ਸਾਰੇ ਬਾਈ ਲੰਗਰਾਂ ਲਈ ਟੈਂਟ ਲੱਗੇ ਹੋਏ ਆ। ਹੁਣ ਫਤਿਹਗੜ੍ਹ ਸਾਹਿਬ ਤੋਂ ਨਿਕਲਿਆ ਹਾਲੇ, ਮੈਨੂੰ ਤੁਹਾਨੂੰ ਦਾ ਫੋਨ ਆਇਆ ਹੋਣਾ ਵੀ ਉਹਨੇ ਬਹੁਤ ਵੱਡਾ ਹੈ ਪੂਰਾ।
ਬਹੁਤ ਵੱਡਾ ਸਾਫ ਫੁਹਾਰੇ ਆ ਨਾ, ਹਾਈਲਾਈਟ ਹੋਇਆ ਵਾ।
ਇਹ ਬਾਈ ਰੋਪੜ ਦਾ ਬੇਲਾ ਚੌਂਕ ਜਿਹੜਾ ਸਜਾਇਆ ਵਾ ਉਹਦੇ ਬੇਲਾ ਚੌਂਕ ਤੇ।
ਇੱਧਰ
ਬਾਕੀ 2-2:30 ਵਜੇ ਜਾਣੇ ਤਿੰਨ ਮੋਨੇ। ਬਾਕੀ ਤੁਹਾਨੂੰ ਵੀ ਬਾਈ ਸਾਰਿਆਂ ਨੂੰ ਦਰਸ਼ਨ ਕਰਾਏ ਜਾਣ ਹੈ ਹੋ ਸਕਦਾ, ਪਰ ਉਹ ਸੋਨੂੰ ਕਹਿੰਦਾ ਉੱਥੇ ਰੁਕ ਨਹੀਂ ਰਹੇ ਉਹ ਵੀ, ਹਾਂ ਰੁਕ ਨਹੀਂ ਰਹੇ ਬਾਈ।
ਮੈਨੂੰ ਲੱਗਦਾ ਜ਼ਿਆਦਾ ਟਾਈਮ ਹੋ ਜਾਣਾ, 4 4:30 ਦੇ ਕਰੀਬ ਹੋ ਜਾਣੇ। ਅੱਛਾ,
ਬਾਕੀ ਚਲੋ ਬੇਲਾ ਚੌਂਕ, ਹਾਂ ਇਹ ਤਾਂ ਹੀ ਕਰਿਆ ਵਾ ਬੇਲਾ ਚੌਂਕ ਰੁਕ ਕੇ ਜਾਣ ਕਰਕੇ ਬਈ।
ਇੱਥੇ ਵੇਲਾ ਚੌਂਕ ਚ ਰੁਕ ਕੇ ਜਾਉਂਗੇ, ਰੁਕ ਕੇ ਜਾਉਂਗੇ।
ਝੰਡੀਆਂ ਲਾਈਆਂ ਹੋਈਆਂ, ਸਾਰੇ ਝੰਡੇ ਲੱਗੇ ਹੋਏ ਸਿਰੇ ਤੱਕ ਹੈ ਨਾ, ਸਜਾਇਆ ਵਾ ਪੂਰਾ ਫੁੱਲ। ਰਾਤ ਦਾ ਲਾਈਟਾਂ ਪੂਰੀਆਂ ਚੱਲਦੀਆਂ ਰਹੀਆਂ।
ਇਹ ਲੜੀਆਂ ਲਾਈਟਾਂ ਇਹ ਤਾਂ 3 ਦਿਨਾਂ ਤੋਂ ਲਾਈਆਂ ਵੀ ਲੜੀਆਂ ਤਾਂ।
ਹਾਂ, 3 ਦਿਨਾਂ ਤੋਂ
ਹਾਂ,
ਰਾਤ ਤਾਂ ਬੜਾ ਸੋਹਣਾ ਲੱਗਦਾ ਤਾ, ਬੜਾ ਵਧੀਆ ਬਣਾਇਆ ਹੋਇਆ। ਬਾਕੀ ਦਿਖਾਉਂਦੇ ਬਾਈ ਕਿੱਥੇ ਤੱਕ ਸਜਾਇਆ ਹੋਇਆ, ਕਿੱਧਰ ਨੂੰ ਹੁੰਦੇ ਹੋਏ ਜਾਣਾ ਇਹ
ਨਾਲੇ ਮੇਨ ਚੀਜ਼ ਸੜਕਾਂ ਦੇ ਟੋਏ ਭਰਤੇ, ਸੜਕਾਂ ਦੇ ਟੋਏ ਭਰਤੇ।
ਹੈ। ਚਲੋ ਦੇਖਦੇ ਬਾਈ ਕਿੱਧਰ ਕਿੱਧਰ ਨੂੰ ਜਾਣਾ, ਉਹ ਦਿਖਾਉਂਦੇ ਤੁਹਾਨੂੰ, ਬਾਕੀ ਦਰਸ਼ਨ ਕਰਾਵਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਦੇਖਿਓ। ਲਓ ਜੀ, ਪੁੱਜ ਗਏ ਅਸੀਂ ਕਾਲਜ। ਇਹ ਜੈਲ ਸਿੰਘ ਨਗਰ ਨੂੰ ਜਿਹੜਾ ਰੋਡ ਜਾਂਦਾ ਕਾਲਜ ਤੋਂ, ਇਹ ਜੈਲ ਸਿੰਘ ਨਗਰ ਵੱਲ ਨੂੰ ਹੋ ਕੇ ਜਾਣਾ ਉਹਨੇ। ਵਿਸ਼ਾਲ ਨਗਰ ਕੀਰਤਨ ਅਨੰਦਪੁਰ ਸਾਹਿਬ ਵਾਲਾ।
ਅਨੰਦਪੁਰ ਸਾਹਿਬ ਰੋਡ ਤੇ ਜਾਣੇ,
ਫੇਰ ਇਹਨਾਂ ਨੇ ਸਿੱਧਾ ਮੈਨੂੰ ਲੱਗਦੀ ਫਾਟਕ ਵਾਲੀ ਸਾਈਡ ਨੂੰ ਜਾਉਂਗੇ ਉਰੇ ਤੇ।
ਦੇਖਦੇ ਆ ਕਿੱਧਰ ਨੂੰ ਲਾਈਆਂ ਵਾ ਝੰਡੀਆਂ।
ਹਾਂ, ਬਾਕੀ ਬਈ ਦੇਖਦੇ ਇਹ ਜਿੱਕਣਾ ਨਾ ਵੀ ਉਹ ਲਾਈਵ ਝੰਡੇ ਲਾਏ ਵੇ ਸਾਰੇ ਪਾਸੇ। ਇਹ ਸਾਫ ਸਫਾਈ ਕਰਤੀ ਯਾਰ ਇਹ ਨਾ, ਉਹ ਕਰਤੇ ਸਾਰਾ ਰੋਡ ਧੋਤੇ ਆ ਬਾਈ, ਰੋਡ ਸਿਰੇ ਤੇ ਸਿਰੇ ਤੱਕ ਧੋ ਹੋਇਆ ਵਾ ਰੋਡ ਬਾਈ ਸਾਰੀ।
ਧੋਤਾ
ਇਹ ਜੈਲ ਸਿੰਘ ਨਗਰ ਨੂੰ ਹੁੰਦਾ ਹੋਇਆ ਕਾਲਜ ਦੀ ਸਾਈਡ ਤੋਂ, ਤੇ ਉਹ ਕਿਹੜਾ ਸਾਂਗੇ ਦਾ ਹਸਪੀਟਲ ਹੈ ਨਾ, ਹਾਂ ਹਸਪੀਟਲ ਸਾਂਗੇ ਦੇ ਕੋਲ ਤੇ ਹੋ ਕੇ ਜਾਣਾ।
ਹਸਪੀਟਲ ਸੰਗੇ ਤੋਂ ਸੰਗੇ ਲੱਗਦੀ ਆ।
ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੀ।
ਸਰਦਾਰ ਮਨਜਿੰਦਰ ਸਿੰਘ ਛੀਟਾ।
ਲੋ ਬਈ, ਪੂਰੀਆਂ ਬੇਲਾ ਚੌਂਕ ਪੂਰੀਆਂ ਤਿਆਰੀਆਂ, ਹਾਲੇ ਟਾਈਮ ਲੱਗ ਜਾਣਾ ਕਹਿੰਦੇ ਕਾਫੀ। ਤੇ ਉੱਧਰ ਗੱਤਕਾ ਖੇਡ ਰਹੇ ਆ ਤੇ ਬੈਂਡ ਬਾਜੇ ਵਾਲੇ ਵੀ ਬਈ, ਸਾਰੇ ਹੀ ਸਜਾਇਆ ਵਾ ਪੂਰਾ ਬੇਲਾ ਚੌਂਕ। ਤੇ ਰਾਤ ਦਾ ਹਾਲੇ ਕਹਿੰਦੇ ਟਾਈਮ ਕਾਫੀ ਲੱਗਣਾ, ਉਹ ਸਕਰੀਨ ਚੱਲਦੀ ਸਾਹਮਣੇ, ਟਾਈਮ ਹਾਲੇ ਲੱਗਣਾ ਬਾਈ ਬਹੁਤ। ਵੀ ਹੁਣੇ ਹਲੇ ਪਤਾ ਲੱਗਿਆ ਕਹਿੰਦੇ ਵੀ ਕਮ ਸੇ ਕਮ 8 ਤਾਂ ਪੱਕੇ, 8-9 ਵੱਜ ਜਾਣੇ, 8-9 ਵਜੇ ਤੇ ਪਹਿਲਾਂ ਨਹੀਂ ਆਉਂਦੇ। ਇਹ ਬਾਈ ਫੁੱਲ ਵਿਛਾਏ ਵੇ ਸਾਰੀ ਸੰਗਤ ਬੈਠੀ ਹੈ, ਹਾਲੇ ਸਾਰਿਆਂ ਨੇ ਆਉਣਾ ਹੈ, ਸਾਰੇ ਦਰਸ਼ਨ ਕਰਨ ਨੂੰ ਬੈਠੇ ਆ। ਤੇ ਅਸੀਂ ਕੋਸ਼ਿਸ਼ ਕਰਦੇ ਵੀ ਤੁਹਾਡੇ ਚਲੋ ਦਰਸ਼ਨ ਘਰਾਂ ਬੈਠੇ ਬੈਠੇ ਦਰਸ਼ਨ ਹੋ ਜਾਵੇ, ਤਾਂ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਪੂਰਾ ਦਿਖਾਵਾਂਗੇ, ਐਂਡ ਤੱਕ ਦੇਖਿਓ ਪੂਰੀ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬੱਚੇ ਲੱਗੇ ਹੋਏ ਬਾਈ। ਲੋ ਬਈ, ਲੰਗਰ ਸਾਰੇ ਹੀ ਲੱਗ ਚੁੱਕੇ ਨੇ, ਟ੍ਰੈਫਿਕ ਹੋ ਗਈ ਕਾਫੀ। ਬਾਕੀ ਹਾਲੇ ਅੱਗੇ ਪਿੱਛੇ ਵੀ ਹੈ ਕਾਫੀ ਲੋਕ ਦੇਖਦੇ ਹੁਣ, ਚਲੋ ਆਪਣੀ ਆਪਣੀ ਥਾਂ ਤੇ ਸਾਰੇ ਆ ਗਏ ਨੇ, ਕੁਰਸੀਆਂ ਕਰਸੀਆਂ ਲੱਗ ਗਈਆਂ ਨੇ, ਸਾਰੇ ਹੀ ਬੈਠੇ ਨੇ ਬਾਈ, ਲੰਗਰ ਲਾਈ ਆਪਣਾ ਆਪਣਾ, ਜਿੰਨਿਆਂ ਤੇ ਹੋ ਸਕਿਆ ਸਾਰੇ ਲਾ ਰਹੇ ਨੇ। ਚਲੋ ਦਿਖਾਉਂਦੇ ਅੱਗੇ ਬਾਈ। ਲਓ ਜੀ, ਸਾਰੇ ਨਗਰ ਕੀਰਤਨ ਦੀ ਉਡੀਕ ਕਰਦੇ ਹੋਏ ਜਿੰਨੇ ਵੀ ਹੈ ਲੋਕ, ਸਾਰੀ ਸੰਗਤ ਆਈ ਵੀ ਹੈ ਬਾਈ। ਕਾਫੀ ਟਾਈਮ ਹੋ ਗਿਆ, 8 ਵਜ ਚੱਲੇ ਆ, ਲੰਗਰ ਲੱਗੇ ਹੋਏ ਆ। ਬਾਕੀ ਹੁਣ ਬੇਲਾ ਚੌਂਕ ਜਾ ਰਹੇ ਅਸੀਂ ਵੀ, ਬਾਕੀ ਗੁਰੂ ਮਹਾਰਾਜ ਵੀ ਪੁੱਜਣੇ ਵਾਲੇ ਆ ਤੇ ਦਰਸ਼ਨ ਤੁਹਾਨੂੰ ਕਰਾਉਂਦੇ ਤੇ ਆਪ ਵੀ ਕਰੀਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਯਾਰ, ਇਹ ਜਿਹੜੇ ਘਰ ਬੈਠੇ ਆ ਸਾਰੇ ਦੇਖ ਸਕਣ।
ਦਲਜੀਤ ਸਿੰਘ ਜੀ, ਸਰਦਾਰ ਦਲਜੀਤ ਸਿੰਘ ਜੀ ਭਿੰਡਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ ਜੀ।
ਬਾਈਪਾਸ ਪਰ ਪੁੱਜ ਗਏ ਆ, ਬਾਈਪਾਸ ਪੁੱਜ ਗਿਆ। ਉਹ ਪਿੱਛੇ ਆ ਰਿਹਾ ਮੈਂ ਕਹਿੰਦਾ ਹਾਲੇ ਵੀ ਹਨਾ। ਇਹ ਸਾਡੇ ਪਿੰਡ ਵਾਲੀ ਸੰਗਤ ਖੜੀ ਹੋਈ ਸਾਰੀ, ਵੱਖ ਵੱਖ ਪਿੰਡਾਂ ਦੇ ਬਾਈ ਸਾਰੇ ਹੀ ਲੱਗੇ ਹੋਏ ਆ। ਚਲੋ ਦਵਾਉਂਦੇ ਦਰਸ਼ਨ ਤੁਹਾਨੂੰ। ਲਓ ਜੀ ਬਾਈ, ਗੱਤਕਾ ਖੇਡਦੇ ਨਗਰ ਕੀਰਤਨ ਰੈਲੋਂ ਪੁੱਜ ਗਿਆ। ਲਓ ਜੀ ਬਾਈ, ਬਸ ਇੱਥੇ ਨੂੰ ਆ ਜਾਣਾ ਉਹਨਾਂ ਨੇ। ਲਓ ਜੀ ਬਾਈ, ਦਰਸ਼ਨ ਕਰ ਲਓ ਸਾਰੇ ਜਾਣੇ ਵਾਹਿਗੁਰੂ ਜੀ ਦੇ। ਇਹ ਸ਼ਸਤਰ ਹੈ। ਆਇਆ ਅੱਗੇ ਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਸਾਰੇ ਸ਼ਸਤਰ ਨੇ ਹਨਾ। ਲਓ ਜੀ, ਮਹਾਰਾਜ ਦੇ ਕਰਾਤੇ ਦਰਸ਼ਨ ਤੁਹਾਨੂੰ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਅੱਗੇ ਤੋਂ ਅੱਗੇ ਕਿ ਹੋਰ ਵੀ ਦਰਸ਼ਨ ਕਰ ਸਕਣ। ਲਓ ਜੀ, ਦਰਸ਼ਨ ਵਾਹਿਗੁਰੂ ਜੀ ਦੇ ਪਾਲਕੀ ਸਾਹਿਬ ਜੀ ਦੇ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ ਮਹਾਰਾਜ। ਇਹ ਸ਼ਸਤਰਾਂ ਵਾਲੀ ਵੈਨ ਆ ਜਿਹਦੇ 'ਚ ਸ਼ਸਤਰ ਪਏ ਸਾਰੇ ਹਨਾ। ਅਨੰਦਪੁਰ ਸਾਹਿਬ ਜਾਣ, ਇਹ ਉੱਥੇ ਤੇ ਆਈ ਸੀ ਵੈਸੇ ਵੀ। ਤੇ ਹੁਣ ਰਾਤ ਨੂੰ ਸਟੇ ਜਿਹੜੀ ਹੋਣੀ ਹੈ ਤੇ ਇੱਥੇ ਹੋਣੀ ਹੈ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ।